ਮਾਂ-ਬਾਪ ਨੂੰ ਲੋਕਾਂ ਨੇ ਸਿਰਫ ਬੱਚੇ ਪਾਲਣ ਨੂੰ ਰੱਖਿਆ ਹੋਇਆ ਕਿ ਅਸੀਂ ਨੌਕਰੀਆਂ ਕਰਾਂਗੇ, ਤੁਸੀਂ ਸਾਡੇ ਨਿਆਣੇ ਸਾਂਭੋ, ਉਸ ਤੋਂ ਬਾਅਦ ਕੁੱਤਿਆਂ ਵਾਂਗੂ ਰੋਟੀ ਦਿੰਦੇ ਆ ਮਾਂ-ਬਾਪ ਨੂੰ। ਤੁਸੀਂ ਇਹ ਕਿਉਂ ਭੁੱਲਦੇ ਹੋ ਕਿ ਜਦੋਂ ਤੁਹਾਨੂੰ ਰੋਟੀ ਨਹੀਂ ਖਾਣੀ ਆਈ ਸੀ ਨਾ, ਉਸ ਵੇਲੇ ਮਾਂ-ਬਾਪ ਨੇ ਆਪ ਟਾਈਮ ਕੱਢ ਕੇ ਤੁਹਾਡੇ ਮੂੰਹ 'ਚ ਬੁਰਕੀਆਂ ਪਾਈਆਂ ਸੀ। ਇਹ ਉਹਨਾਂ ਨੂੰ ਕੋਈ ਮਜਬੂਰੀ ਨਹੀਂ ਸੀ ਕਿ ਤੁਸੀਂ ਬੱਚਾ ਪਾਲਣਾ ਹੀ ਪਾਲਣਾ ਹੈ। ਉਹ ਵੀ ਤੁਹਾਨੂੰ ਸੁੱਟ ਸਕਦੇ ਸੀ ਆਸ਼ਰਮਾਂ 'ਚ ਕਿ ਅਸੀਂ ਪਾਲ ਨਹੀਂ ਸਕਦੇ, ਅਸੀਂ ਅਨੇਬਲ ਆ। ਤੁਹਾਡੇ ਬੱਚਾ ਹੋਏਗਾ, ਸਾਰੀ ਸਾਰੀ ਰਾਤ ਤੁਹਾਨੂੰ ਬੱਚਾ ਸੌਣ ਨਹੀਂ ਦਿੰਦਾ, ਤਾਂ ਕਿਆ ਤੁਸੀਂ ਬੱਚੇ ਨੂੰ ਕੱਢ ਦਿੰਦੇ ਹੋ? ਤਾਂ ਵੀ ਤਾਂ ਬੱਚੇ ਨੂੰ ਪਾਲਦੇ ਹੋ ਨਾ, ਕਿਉਂਕਿ ਤੁਹਾਡਾ ਆਪਣਾ ਬੱਚਾ ਹੈ। ਜੇ ਪੇਰੈਂਟਸ ਥੋੜਾ ਜਿਹਾ ਇਦਾਂ ਓਲਡ ਏਜ ਹੋ ਗਏ, ਬੱਚਾ ਤੇ ਬਜ਼ੁਰਗ ਦੋਨੋਂ ਇੱਕ ਸਮਾਨ ਹੋ ਜਾਂਦੇ ਆ। ਦੇਖੋ, ਜਿਹੜਾ ਡੋਮੈਸਟਿਕ ਵਾਇਲੈਂਸ ਐਕਟ ਹੈ, ਉਧਰ ਕਿਧਰੇ ਵੀ ਇਹ ਵਰਡ ਮੈਂਸ਼ਨ ਨਹੀਂ ਹੈ ਕਿ ਜੋ ਸੱਸ ਹੈ ਉਹ ਨੂੰਹ ਤੇ ਕੇਸ ਨਹੀਂ ਪਾ ਸਕਦੀ ਡੋਮੈਸਟਿਕ ਵਾਇਲੈਂਸ ਦਾ। ਕਿਉਂ ਨਹੀਂ ਪਾ ਸਕਦੀ? ਡੋਮੈਸਟਿਕ ਵਾਇਲੈਂਸ 'ਚ ਵਰਡ ਯੂਜ਼ ਹੋਇਆ ਲੇਡੀ, ਔਰਤ। ਕਿਸੇ ਵੀ ਲੇਡੀ ਨਾਲ ਕੋਈ ਵਾਇਲੈਂਸ ਹੁੰਦਾ ਹੈ, ਚਾਹੇ ਉਹ ਭੈਣ ਹੈ, ਚਾਹੇ ਉਹ ਬੇਟੀ ਹੈ, ਚਾਹੇ ਉਹ ਸੱਸ ਹੈ, ਚਾਹੇ ਉਹ ਨੂੰਹ ਹੈ, ਕੋਈ ਵੀ ਲੜਕੀ ਜਿਹਦੇ ਨਾਲ ਵਾਇਲੈਂਸ ਹੁੰਦਾ ਹੈ, ਉਹ ਡੋਮੈਸਟਿਕ ਵਾਇਲੈਂਸ ਦੇ ਅੰਦਰ ਤਹਿਤ ਕੇਸ ਪਾ ਸਕਦੀ ਹੈ। ਮਤਲਬ ਸੱਸ ਵੀ ਜਿਹੜੀ ਹੈ ਉਹ ਨੂੰਹ ਤੇ ਡੋਮੈਸਟਿਕ ਵਾਇਲੈਂਸ ਦਾ ਕੇਸ ਦਰਜ ਕਰਵਾ ਸਕਦੀ ਹੈ।
ਕਈ ਵਾਰੀ ਕੀ ਹੁੰਦਾ ਹੈਗਾ ਹੈ ਕਿ ਮਾਰ ਕੁਟਾਈ ਜਿਹੜੀ ਆ ਉਹ ਨਹੀਂ ਕੀਤੀ ਜਾਂਦੀ, ਜਿਹੜੀ ਇਹ ਮਾਨਸਿਕ ਹਿੰਸਾ ਜਿਹੜੀ ਬਜ਼ੁਰਗਾਂ ਨਾਲ ਕੀਤੀ ਜਾਂਦੀ ਹੈ, ਯਾਨੀ ਉਹਨਾਂ ਨੂੰ ਮਾੜੇ ਸ਼ਬਦ ਬੋਲੇ ਜਾਂਦੇ ਆ ਜਾਂ ਫਿਰ ਜਿਹੜਾ ਹੈ ਬਜ਼ੁਰਗਾਂ ਨੂੰ ਕਿਸੇ ਦੂਜੇ ਦੇ ਸਾਹਮਣੇ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈਗੀ ਹੈ, ਕੀ ਇਹ ਵੀ ਕਾਨੂੰਨੀ ਦਾਇਰੇ ਦੇ ਵਿੱਚ ਆਉਂਦਾ ਆ?
ਬਿਲਕੁਲ ਦਮਨ ਜੀ, ਜੇ ਬੱਚੇ ਆਪਣੇ ਪੇਰੈਂਟਸ ਨੂੰ ਮੇਨਟੇਨ ਨਹੀਂ ਕਰਦੇ, ਖਰਚਾ ਨਹੀਂ ਦੇ ਸਕਦੇ, ਤਾਂ ਉਹਨਾਂ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਧੰਨ ਹੈ ਉਹ ਪੇਰੈਂਟਸ, ਜੇ ਅਸੀਂ ਉਹਨਾਂ ਨੂੰ ਕਹਿੰਦੇ ਆ ਨਾ ਦਮਨ ਜੀ ਕਿ ਚਲੋ ਅਸੀਂ ਤੁਹਾਡੇ ਵੱਲੋਂ ਕਾਰਵਾਈ ਕਰਦੇ ਹਾਂ ਜਾਂ ਅਸੀਂ ਤੁਹਾਡੇ ਵੱਲੋਂ ਕੰਪਲੇਂਟ ਪਾਉਂਦੇ ਆ, ਤਾਂ ਉਹ ਮਨਾ ਕਰ ਦਿੰਦੇ ਆ। ਧਾਰਮਿਕ ਵੇ ਨਾਲ ਦੇਖੋਗੇ ਤਾਂ ਦੇਵੀ ਦੇਵਤੇ ਤੁਹਾਡੇ ਘਰ ਹੈ, ਸੇਵਾ ਹੈ। ਲੀਗਲੀ ਵੇ ਨਾਲ ਦੇਖੋਗੇ ਤਾਂ ਠੀਕ ਹੈ, ਸੇਵਾ ਕਰੋਗੇ ਤਾਂ ਜੋ ਉਹਨਾਂ ਦਾ ਉਹ ਸਭ ਤੁਹਾਡਾ ਹੈ।
RD Production ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਕੀ ਮਾਂ-ਬਾਪ ਆਪਣੇ ਬੱਚਿਆਂ ਤੋਂ ਖਰਚਾ ਲੈ ਸਕਦੇ ਆ? ਜੇਕਰ ਬੱਚੇ ਮਾਂ-ਬਾਪ ਦੀ ਸਾਂਭ ਸੰਭਾਲ ਨਹੀਂ ਕਰਦੇ, ਕੀ ਉਹਨਾਂ ਤੇ ਕਾਰਵਾਈ ਹੋ ਸਕਦੀ ਹੈ? ਜਾਂ ਫਿਰ ਬੱਚੇ ਆਪਣੇ ਮਾਂ-ਬਾਪ ਦੀ ਕੁੱਟਮਾਰ ਕਰਦੇ ਆ ਤਾਂ ਕਿੰਨੀ ਉਹਨਾਂ ਨੂੰ ਸਜ਼ਾ ਹੋ ਸਕਦੀ ਹੈ? ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਐਡਵੋਕੇਟ ਡਾਕਟਰ ਗੀਤਾਂਜਲੀ ਬਾਲੀ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਦਮਨ ਜੀ।
ਜੀ ਮੈਮ, ਅਕਸਰ ਹੀ ਜਿਹੜੇ ਬੱਚੇ ਮਾਂ-ਬਾਪ ਨੂੰ ਕਹਿੰਦੇ ਆ ਕਿ ਸਾਡੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਤੁਹਾਡੀ ਹੈ, ਤੁਸੀਂ ਸਾਨੂੰ ਪੈਦਾ ਕੀਤਾ ਆ। ਜਦੋਂ ਮਾਂ-ਬਾਪ ਬਜ਼ੁਰਗ ਹੋ ਜਾਂਦੇ ਆ, ਕੀ ਬੱਚਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦਾ ਜਿਹੜੀ ਸਾਂਭ ਸੰਭਾਲ ਕਰਨ?
ਜੀ ਦਮਨ ਜੀ, ਬਿਲਕੁਲ ਬਣਦੀ ਹੈ ਬੱਚਿਆਂ ਦੀ ਜ਼ਿੰਮੇਵਾਰੀ। ਤੁਸੀਂ ਦੇਖਿਆ ਹੋਣਾ ਕਿ ਮਾਪੇ ਬੱਚਿਆਂ ਨੂੰ ਪਾਲਦੇ ਆ, ਅਠਾਰਾਂ ਸਾਲ ਦੇ ਹੁੰਦੇ ਹੀ ਬੱਚੇ ਕਹਿਣ ਲੱਗ ਪੈਂਦੇ ਕਿ ਅਸੀਂ ਮੇਜਰ ਹੋ ਗਏ ਆ। ਉਸ ਤੋਂ ਬਾਅਦ ਵਿਆਹ ਹੋ ਜਾਂਦਾ, ਸਾਰੀ ਜ਼ਿੰਮੇਵਾਰੀਆਂ ਮਾਪੇ ਨਿਭਾਉਂਦੇ ਆ। ਤੁਹਾਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਉਹਨਾਂ ਦੀ, ਲਿਖਾਉਣ ਦੀ ਜ਼ਿੰਮੇਵਾਰੀ ਉਹਨਾਂ ਦੀ। ਜਦੋਂ ਸਾਰੀ ਜ਼ਿੰਮੇਵਾਰੀਆਂ ਆਪਣੀਆਂ ਨਿਭਾਉਂਦੇ ਆ, ਤਾਂ ਜੇ ਉਹ ਬੁਢਾਪੇ ਦੇ ਟਾਈਮ ਤੇ ਜਦੋਂ ਕਿ ਸਰੀਰ ਜਵਾਬ ਦੇਣ ਲੱਗ ਪੈਂਦਾ, ਉਦੋਂ ਬੱਚਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਆਪਣੇ ਮਾਪੇ ਦੀ ਟੇਕ ਕੇਅਰ ਕਰਨ। ਪ੍ਰੋਪਰ ਟੇਕ ਕੇਅਰ ਕੱਲੀ ਇਹ ਨਹੀਂ ਕਿ ਰੋਟੀ ਦੇਤੀ, ਨਹੀਂ, ਜੋ ਉਹਨਾਂ ਦੀ ਦਵਾਈ ਬੂਟੀ, ਜੋ ਉਹਨਾਂ ਦਾ ਵਧੀਆ ਕੋਈ ਐਂਟਰਟੇਨਮੈਂਟ ਦਾ ਸਾਧਨ, ਸਾਰਾ ਆਪਣੇ ਇਕੁਅਲ ਸਟੈਂਡਰਡ ਦੇ ਮੁਤਾਬਕ ਉਹਨਾਂ ਨੂੰ ਰੱਖਣ, ਇਹ ਬੱਚਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ ਮੈਮ, ਜੇਕਰ ਬੱਚੇ ਜਿਹੜੇ ਆਪਣੀ ਇਸ ਜਿਹੜੀ ਜ਼ਿੰਮੇਵਾਰੀ ਹੈ ਤੋਂ ਭੱਜਣ ਲੱਗ ਜਾਂਦੇ ਆ, ਕੀ ਕਾਨੂੰਨ ਜਿਹੜਾ ਆ ਉਹਨਾਂ ਨੂੰ ਸਜ਼ਾ ਦੇ ਸਕਦਾ ਹੈ? ਕਾਨੂੰਨ ਕੀ ਕਹਿੰਦਾ ਹੈ ਇਸ ਬਾਰੇ?
ਬਿਲਕੁਲ ਦਮਨ ਜੀ, ਬਿਲਕੁਲ ਬਿਲਕੁਲ ਦੇ ਸਕਦਾ ਸਜ਼ਾ। ਅੱਜ ਐਸੀਆਂ ਪ੍ਰੋਵੀਜ਼ਨਸ ਵੀ ਆਈਆਂ ਨੇ ਕਿ ਜੇ ਬੱਚੇ ਆਪਣੇ ਪੇਰੈਂਟਸ ਨੂੰ ਮੇਨਟੇਨ ਨਹੀਂ ਕਰਦੇ, ਖਰਚਾ ਨਹੀਂ ਦੇ ਸਕਦੇ, ਤਾਂ ਉਹਨਾਂ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ। ਹੁਣ ਜਿਵੇਂ ਕਿ ਖਰਚੇ ਦੀ ਅਸੀਂ ਗੱਲ ਕਰੀਏ, ਅਸੀਂ ਇਹੀ ਜਾਣਦੇ ਹਾਂ ਕਿ ਵਾਈਫ, ਪਤਨੀ ਨੂੰ ਖਰਚੇ ਦਾ ਅਧਿਕਾਰ ਹੈ, ਬੱਚਿਆਂ ਨੂੰ ਖਰਚੇ ਦਾ ਅਧਿਕਾਰ ਹੈ। ਇਸੇ ਤਰ੍ਹਾਂ ਓਲਡ ਪੇਰੈਂਟਸ ਜਿਹੜੇ ਕਿ ਆਪਣੇ ਆਪ ਨੂੰ ਅਨੇਬਲ ਨੇ ਮੇਨਟੇਨ ਕਰਨ ਦੇ, ਉਹਨਾਂ ਨੂੰ ਵੀ ਇੱਕ ਸੌ ਪੱਚੀ ਦੀ ਡੀ ਧਾਰਾ ਹੈ, ਜਿਹਦੇ ਤਹਿਤ ਓਲਡ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਤੋਂ ਖਰਚਾ ਲੈਣ ਦਾ ਅਧਿਕਾਰ ਹੈ ਕਿ ਉਹ ਆਪਣੇ ਬੱਚਿਆਂ ਤੋਂ ਖਰਚਾ ਲੈਣ। ਉਸੇ ਤਰ੍ਹਾਂ ਐਗਜ਼ੀਕਿਊਟ ਹੋਏਗੇ ਖਰਚੇ ਦੇ ਆਰਡਰਸ ਜਿਵੇਂ ਕਿ ਪਤਨੀ ਤੇ ਬੱਚਿਆਂ ਲਈ ਹੁੰਦੇ ਆ। ਇਹਦੇ ਵਿੱਚ ਜੇ ਬੱਚੇ ਆਪਣੇ ਪੇਰੈਂਟਸ ਨੂੰ ਖਰਚਾ ਨਹੀਂ ਦਿੰਦੇ ਤਾਂ ਐਵਰੀ ਮੰਥ ਉਹਨਾਂ ਨੂੰ ਜੇਲ੍ਹ ਜਾਣਾ ਪੈ ਸਕਦਾ।
ਜੀ ਮੈਮ, ਇਹ ਤਾਂ ਆਪਾਂ ਕਾਨੂੰਨੀ ਪੱਖਾਂ ਦੀ ਗੱਲ ਕੀਤੀ ਹੈ। ਹੁਣ ਆਪਾਂ ਸਮਾਜਿਕ ਪੱਖਾਂ ਦੀ ਜੇਕਰ ਗੱਲ ਕਰੀਏ, ਕਈ ਵਾਰੀ ਕੀ ਹੁੰਦਾ ਕਿ ਮਾਪੇ ਜਿਹੜੇ ਡਰਦੇ ਆ, ਉਹ ਕਹਿੰਦੇ ਕਿ ਕੋਰਟ ਕਚਹਿਰੀਆਂ ਦੇ ਵਿੱਚ ਕੀ ਜਾਣਾ ਆ, ਆਪਣੇ ਘਰ ਦੀ ਹੀ ਜਿਹੜੀ ਬਦਨਾਮੀ ਹੋਊਗੀ।
ਜੀ ਜੀ
ਜੇਕਰ ਆਪਾਂ ਸਮਾਜਿਕ ਤੌਰ ਤੇ ਕਹੀਏ ਤਾਂ ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੈਗੇ ਜੋ ਆਪਣੇ ਪੇਰੈਂਟਸ ਦੇ ਨਾਲ ਦੁਰਵਿਵਹਾਰ ਕਰਦੇ ਆ, ਮਾੜਾ ਵਤੀਰਾ ਕਰਦੇ ਆ?
ਦੇਖੋ, ਪੇਰੈਂਟਸ ਨਾ ਜਦੋਂ ਹੁੰਦੇ ਆ ਉਦੋਂ ਆਪਾਂ ਲੋਕ ਕਦਰ ਨਹੀਂ ਕਰਦੇ। ਜਿਨ੍ਹਾਂ ਕੋਲ ਨਹੀਂ ਹੈ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਪੇਰੈਂਟਸ ਚੀਜ਼ ਕਿਆ ਹੈ। ਮੈਂ ਮੋਸਟਲੀ ਘਰਾਂ 'ਚ ਦੇਖਿਆ ਕਿ ਮਾਂ-ਬਾਪ ਨੂੰ ਲੋਕਾਂ ਨੇ ਸਿਰਫ ਬੱਚੇ ਪਾਲਣ ਨੂੰ ਰੱਖਿਆ ਹੋਇਆ ਕਿ ਅਸੀਂ ਨੌਕਰੀਆਂ ਕਰਾਂਗੇ, ਤੁਸੀਂ ਸਾਡੇ ਨਿਆਣੇ ਸਾਂਭੋ, ਉਸ ਤੋਂ ਬਾਅਦ ਕੁੱਤਿਆਂ ਵਾਂਗੂ ਰੋਟੀ ਦਿੰਦੇ ਆ ਮਾਂ-ਬਾਪ ਨੂੰ। ਤੁਸੀਂ ਇਹ ਕਿਉਂ ਭੁੱਲਦੇ ਹੋ ਕਿ ਜਦੋਂ ਤੁਹਾਨੂੰ ਰੋਟੀ ਨਹੀਂ ਖਾਣੀ ਆਈ ਸੀ ਨਾ, ਉਸ ਵੇਲੇ ਮਾਂ-ਬਾਪ ਨੇ ਆਪ ਟਾਈਮ ਕੱਢ ਕੇ ਤੁਹਾਡੇ ਮੂੰਹ 'ਚ ਬੁਰਕੀਆਂ ਪਾਈਆਂ ਸੀ। ਇਹ ਉਹਨਾਂ ਨੂੰ ਕੋਈ ਮਜਬੂਰੀ ਨਹੀਂ ਸੀ ਕਿ ਤੁਸੀਂ ਬੱਚਾ ਪਾਲਣਾ ਹੀ ਪਾਲਣਾ। ਉਹ ਵੀ ਤੁਹਾਨੂੰ ਸਿੱਟ ਸਕਦੇ ਸੀ ਆਸ਼ਰਮਾਂ 'ਚ ਕਿ ਅਸੀਂ ਪਾਲ ਨਹੀਂ ਸਕਦੇ, ਅਸੀਂ ਅਨੇਬਲ ਆ, ਪਰ ਉਹਨਾਂ ਨੇ ਤੁਹਾਨੂੰ ਇੱਕ ਲਾਡ ਨਾਲ ਪਾਲਿਆ, ਪੋਸਿਆ ਤੁਹਾਨੂੰ ਜਿੰਨਾ ਹੋ ਸਕਦਾ। ਹਰ ਪੇਰੈਂਟਸ ਕਰਦਾ, ਹਰ ਪੇਰੈਂਟ ਕਰਦਾ। ਤੁਸੀਂ ਦੇਖੋਗੇ ਕਿਸੇ ਦੇ ਬੱਚੇ ਨੂੰ ਨੌਕਰੀ ਲੱਗਦੀ ਹੈ ਤਾਂ ਮਾਂ-ਬਾਪ ਦੀ ਅੱਖਾਂ 'ਚ ਆਂਸੂ ਆ ਜਾਂਦੇ ਕਿ ਮੇਰਾ ਬੱਚਾ ਸੈਟਲ ਹੋ ਗਿਆ। ਉਹਨਾਂ ਨੂੰ ਕੋਈ ਲਾਲਚ ਨਹੀਂ ਹੁੰਦਾ ਕਿ ਉਹਨਾਂ ਨੇ ਤੁਹਾਨੂੰ ਇਸ ਲਈ ਜੰਮਿਆ ਕਿ ਆਪਣੇ ਲਾਲਚ ਲਈ। ਪਰ ਦੇਖੋ, ਇਹ ਜਿਹੜੀ ਸੇਵਾ ਭਾਵਨਾ ਹੈ ਨਾ, ਅਸੀਂ ਪਰਮਾਤਮਾ ਨੂੰ ਪੂਜਦੇ ਆ ਨਾ ਬਾਹਰ ਜਾ ਕੇ, ਤੁਸੀਂ ਪਹਿਲਾਂ ਆਪਣੇ ਘਰ ਵਾਲਾ ਰੱਬ ਰਾਜ਼ੀ ਕਰੋ, ਠੀਕ ਹੈ। ਬਜ਼ੁਰਗਾਂ ਦੀ ਉਮਰ ਹੋ ਜਾਂਦੀ ਹੈ, ਵਿਚਾਰੇ ਚਿੜਚਿੜੇ ਹੋ ਜਾਂਦੇ ਆ, ਹੁੰਦੇ ਆ ਬਿਲਕੁਲ। ਥੋੜਾ ਇਰੀਟੇਟ ਜੇ ਤੁਸੀਂ ਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ, ਥੋੜਾ ਸਬਰ ਸੰਤੋਖ ਰੱਖੋ। ਤੁਹਾਡੇ ਬੱਚਾ ਹੋਏਗਾ, ਸਾਰੀ ਸਾਰੀ ਰਾਤ ਤੁਹਾਨੂੰ ਬੱਚਾ ਸੌਣ ਨਹੀਂ ਦਿੰਦਾ, ਤਾਂ ਕਿਆ ਤੁਸੀਂ ਬੱਚੇ ਨੂੰ ਕੱਢ ਦਿੰਦੇ ਹੋ? ਤਾਂ ਵੀ ਤਾਂ ਬੱਚੇ ਨੂੰ ਪਾਲਦੇ ਹੋ ਨਾ, ਕਿਉਂਕਿ ਤੁਹਾਡਾ ਆਪਣਾ ਬੱਚਾ ਹੈ। ਜੇ ਪੇਰੈਂਟਸ ਥੋੜਾ ਜਿਹਾ ਇਦਾਂ ਓਲਡ ਏਜ ਹੋ ਗਏ, ਬੱਚਾ ਤੇ ਬਜ਼ੁਰਗ ਦੋਨੋਂ ਇੱਕ ਸਮਾਨ ਹੋ ਜਾਂਦੇ ਆ। ਸਭ ਨੇ ਹੋਣਾ ਹੈ, ਹੈਨਾ? ਪਰ ਕੋਈ ਕਿਸਮਤ ਵਾਲਾ ਹੀ ਅੱਜਕੱਲ ਬੁਢਾਪਾ ਭੋਗ ਰਿਹਾ। ਇੰਨੀ ਉਮਰ ਕਿਸੇ ਕਿਸਮਤ ਵਾਲੇ ਨੂੰ ਮਿਲ ਰਹੀ ਹੈ ਕਿ ਉਹ ਬੁਢਾਪੇ ਤੱਕ ਜਾਏ। ਐਵਰੇਜ ਏਜ ਸੱਠ ਸਾਲ ਹੋ ਗਈ ਹੈ ਬਸ। ਪਰ ਜਿਨ੍ਹਾਂ ਜਿਨ੍ਹਾਂ ਦੇ ਪੇਰੈਂਟਸ ਹੈਗੇ ਆ ਨਾ, ਉਹਨਾਂ ਨੂੰ ਕਦਰ ਕਰਨੀ ਚਾਹੀਦੀ ਹੈ। ਇਹ ਨਹੀਂ ਕਿ ਲੀਗਲੀ ਡਰ ਕਰਕੇ। ਲੀਗਲੀ ਡਰ ਤੁਹਾਡੇ ਤੇ ਤਾਂ ਬਣਾਇਆ ਗਿਆ ਹੈ ਕਿ ਤੁਸੀਂ ਆਪਣੀ ਜ਼ਿੰਮੇਵਾਰੀਆਂ ਸਮਝੋ।
ਜੇ ਤੁਹਾਡੇ ਤੋਂ ਕੋਈ ਲੀਗਲ ਡਰ ਨਹੀਂ ਵੀ ਹੈਗਾ ਨਾ, ਤਾਂ ਵੀ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਜੋ ਦਾਨ ਦਕਸ਼ਨਾ ਲੋਕਾਂ ਅੱਗੇ ਚੰਗੇ ਬਣਦੇ ਹੋ, ਬਾਹਰ ਜਾ ਕੇ ਉਹ ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਪੂਜ ਕੇ ਨਿਭਾ ਸਕਦੇ ਹੋ। ਸੋ ਇਹ ਧਾਰਮਿਕ ਵੇ ਨਾਲ ਦੇਖੋਗੇ ਤਾਂ ਦੇਵੀ ਦੇਵਤੇ ਤੁਹਾਡੇ ਘਰ ਹੈ, ਸੇਵਾ। ਲੀਗਲੀ ਵੇ ਨਾਲ ਦੇਖੋਗੇ ਤਾਂ ਠੀਕ ਹੈ, ਸੇਵਾ ਕਰੋਗੇ ਤਾਂ ਜੋ ਉਹਨਾਂ ਦਾ ਉਹ ਸਭ ਤੁਹਾਡਾ ਹੈ। ਨਹੀਂ ਕਰੋਗੇ ਤਾਂ ਉਹਨਾਂ ਨੂੰ ਰਾਈਟ ਹੈ ਕਿ ਉਹ ਆਪਣੀ ਲੀਗਲ ਰੈਮੇਡੀਜ਼ ਲੈ ਕੇ ਤੁਹਾਨੂੰ ਘਰੋਂ ਬਾਹਰ ਜਦੋਂ ਮਰਜ਼ੀ ਕਰ ਸਕਦੇ ਆ। ਸੋ ਆਪਣੇ ਮਾਪੇ ਨਾਲ ਪਿਆਰ ਨਾਲ ਰਹੋ, ਉਹਨਾਂ ਦੀ ਸੇਵਾ ਕਰੋ, ਔਰ ਜੇ ਮਾਪੇ ਕੁਝ ਤੁਹਾਨੂੰ ਲੱਗਦਾ ਕਿ ਸਾਡੇ ਨਾਲ ਗਲਤ ਵੀ ਕਰ ਰਹੇ ਤਾਂ ਕੋਈ ਗੱਲ ਨਹੀਂ, ਲੈਟ them realise, ਉਹਨਾਂ ਨੂੰ ਪਿਆਰ ਨਾਲ ਰਿਅਲਾਈਜ਼ ਕਰਵਾਇਆ ਜਾ ਸਕਦਾ। ਲੜੋ ਨਾ, ਮਾਰੋ ਨਾ, ਹਿੰਸਾ ਨਹੀਂ, ਅਹਿੰਸਾ ਨਾਲ ਸਮਝਾਓ।
ਜੀ ਮੈਮ, ਕਈ ਵਾਰੀ ਕੀ ਹੁੰਦਾ ਹੈਗਾ ਕਿ ਜਿਵੇਂ ਆਪਾਂ ਗੱਲ ਕੀਤੀ ਹੈਗੀ ਕਿ ਮਾਪੇ ਨੂੰ ਜਿਹੜਾ ਬੱਚੇ ਜਿਹੜੇ ਘਰੋਂ ਬਾਹਰ ਕੱਢ ਦਿੰਦੇ ਆ, ਉਹਨਾਂ ਨੂੰ ਬਿਰਧ ਆਸ਼ਰਮਾਂ ਦੇ ਵਿੱਚ ਭੇਜ ਦਿੰਦੇ ਹੈਗੇ ਆ।
ਜੀ।
ਕਈ ਐਵੇਂ ਹੁੰਦੇ ਆ ਕਿ ਬਹੁਤ ਵੱਡੇ ਵੱਡੇ ਅਫਸਰ ਵੀ ਹੁੰਦੇ ਆ, ਬੜੇ ਵੱਡੇ ਅਹੁਦਿਆਂ ਦੇ ਉੱਤੇ ਉਹ ਬਿਰਾਜਮਾਨ ਹੁੰਦੇ ਹੈਗੇ ਆ। ਜਦੋਂ ਮੈਮ ਕੋਈ ਅਜਿਹਾ ਕਰਦਾ ਹੈਗਾ ਆ, ਇੱਕ ਤਾਂ ਉਹਨੂੰ ਕਿੰਨੇ ਕੁ ਸਾਲ ਦੀ ਸਜ਼ਾ ਜਿਹੜੀ ਹੈ ਹੋ ਸਕਦੀ ਹੈਗੀ ਹੈ ਜੀ, ਤੇ ਦੂਸਰਾ ਜਿਹੜਾ ਹੈਗਾ ਆ ਸਮਾਜਿਕ ਤੌਰ ਤੇ ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੈਗੇ ਹੋ ਜਿਹੜੇ ਮਤਲਬ ਕਿ ਅਹੁਦਿਆਂ ਤੇ ਬਿਰਾਜਮਾਨ ਹੋ ਗਏ ਵੀ ਮਾਪੇ ਦੀ ਸੇਵਾ ਨਹੀਂ ਕਰਦੇ?
ਬਿਲਕੁਲ ਦਮਨ ਜੀ, ਇੱਥੇ ਆਸ਼ਰਮ ਹੈ, ਮੈਂ ਉੱਥੇ ਜਾਂਦੀ ਹੁੰਦੀ ਹਾਂ। ਉੱਥੇ ਤੁਸੀਂ ਸੇਮ ਇਹੀ ਦੇਖੋਗੇ ਕਿ ਕਿ ਕਿੰਨੇ ਕਿੰਨੇ ਵੱਡੇ ਆਫੀਸਰ ਹੈ ਜਿਨ੍ਹਾਂ ਦੇ ਪੇਰੈਂਟਸ ਆਸ਼ਰਮ 'ਚ ਰਹਿ ਰਹੇ ਆ, ਹੈਨਾ? ਹੁਣ ਉਹ ਕਿਉਂ ਰਹਿ ਰਹੇ ਆ, ਕਿਆ ਮਜਬੂਰੀ ਹੈ, ਇਹ ਤੁਸੀਂ ਜਾ ਕੇ ਉਹਨਾਂ ਨੂੰ ਪੁੱਛ ਸਕਦੇ ਆ। ਪਰ ਧੰਨ ਹੈ ਉਹ ਪੇਰੈਂਟਸ, ਜੇ ਅਸੀਂ ਉਹਨਾਂ ਨੂੰ ਕਹਿੰਦੇ ਆ ਨਾ ਦਮਨ ਜੀ ਕਿ ਚਲੋ ਅਸੀਂ ਤੁਹਾਡੇ ਵੱਲੋਂ ਕਾਰਵਾਈ ਕਰਦੇ ਹਾਂ ਜਾਂ ਅਸੀਂ ਤੁਹਾਡੇ ਵੱਲੋਂ ਕੰਪਲੇਂਟ ਪਾਉਂਦੇ ਆ, ਤਾਂ ਉਹ ਮਨਾ ਕਰ ਦਿੰਦੇ ਆ, ਕਰੇ ਨਹੀਂ, ਜੋ ਉਹਨਾਂ ਨੇ ਸਾਡੇ ਨਾਲ ਕੀਤਾ ਠੀਕ ਹੈ, ਪਰ ਅਸੀਂ ਆਪਣੇ ਬੱਚਿਆਂ ਦੇ ਖਿਲਾਫ ਕੰਪਲੇਂਟ ਨਹੀਂ ਕਰਨੀ। ਪਰ ਲੀਗਲੀ ਜੇ ਉਹ ਸਟੈਪ ਚੱਕਦੇ ਆ ਤਾਂ ਤੁਹਾਨੂੰ ਗੰਭੀਰ ਜਿਹੜੇ ਸੈਕਸ਼ਨਾਂ ਦੇ ਤਹਿਤ ਤੁਹਾਡੇ ਤੇ ਉਹ ਕੋਈ ਪਰਚਾ ਦਰਜ ਹੁੰਦਾ, ਉਹਦੇ ਮੁਤਾਬਕ ਤੁਹਾਨੂੰ ਸਜ਼ਾ ਹੋ ਸਕਦੀ ਹੈ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਜੇ ਕੋਈ ਖਰਚੇ ਦਾ ਕੇਸ ਪਾਉਂਦੇ ਆ ਤਾਂ ਐਵਰੀ ਮੰਥ ਖਰਚਾ ਨਾ ਪੇ ਕਰਨ ਤੇ ਤੁਹਾਨੂੰ ਅੰਦਰ ਜਾਣਾ ਪੈ ਸਕਦਾ ਹੈ। ਜੇ ਤੁਸੀਂ ਕੋਈ ਫਰਾਡ ਤਰੀਕੇ ਨਾਲ ਉਹਨਾਂ ਤੋਂ ਆਪਣੀ ਪ੍ਰਾਪਰਟੀ ਉਹਨਾਂ ਦੀ ਆਪਣੇ ਨਾਮ ਲਵਾ ਲਈ ਆ ਤਾਂ ਤੁਹਾਨੂੰ ਸੱਤ ਸਾਲ ਤੱਕ ਦੀ ਸਜ਼ਾ ਦਾ ਪ੍ਰਾਵਧਾਨ ਹੋ ਸਕਦਾ ਹੈ। ਜੇ ਤੁਸੀਂ ਠੱਗਿਆ ਉਹਨਾਂ ਨੂੰ, ਲੁੱਟਿਆ, ਕੋਈ ਉਹਨਾਂ ਤੇ ਟੌਰਚਰ ਕੀਤਾ, ਮਾਰਿਆ ਕੁੱਟਿਆ, ਤਾਂ ਉਹਦੇ ਮੁਤਾਬਕ ਤਿੰਨ ਤੋਂ ਪੰਜ ਸਾਲ ਦੀ ਸਜ਼ਾ ਹੋ ਸਕਦੀ ਹੈ। ਸੋ ਹਰ ਤਰ੍ਹਾਂ ਦੇ ਮੁਤਾਬਕ ਜਿੱਦਾਂ ਕਿਸੇ ਬਜ਼ੁਰਗ ਨਾਲ ਗਲਤ ਹੋਇਆ, ਉਹਦੇ ਮੁਤਾਬਕ ਇੱਕ ਪਰਚਾ ਵੀ ਦਰਜ ਹੋ ਸਕਦਾ ਤੇ ਉਹਦੇ ਤਹਿਤ ਹੀ ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ।
ਜੀ ਮੈਮ, ਕਈ ਵਾਰੀ ਕੀ ਹੁੰਦਾ ਕਿ ਮਾਪੇ ਜਿਹੜੇ ਆ ਨਾ ਉਹ ਪ੍ਰਾਪਰਟੀ ਬਣਾਉਂਦੇ ਆ, ਉਸ ਤੋਂ ਬਾਅਦ ਜਿਹੜਾ ਹੈ ਬੱਚੇ ਕੀ ਕਰਦੇ ਆ, ਉਹ ਪ੍ਰਾਪਰਟੀ ਨੂੰ ਲੈ ਲੈਂਦੇ ਆ।
ਜੀ।
ਮਾਪੇ ਵੱਲੋਂ ਦਿੱਤੀ ਪ੍ਰਾਪਰਟੀ ਨੂੰ ਬੱਚੇ ਜਿਹੜਾ ਹੈ ਅੱਗੇ ਵੇਚ ਦਿੰਦੇ ਆ ਤੇ ਮਾਪੇ ਨੂੰ ਨਵੀਂ ਪ੍ਰਾਪਰਟੀ ਜੋ ਉਹਨਾਂ ਦੇ ਆਪਣੇ ਨਾਮ ਤੇ ਹੁੰਦੀ ਹੈ ਉੱਥੇ ਰੱਖਣਾ ਸ਼ੁਰੂ ਕਰ ਦਿੰਦੇ ਆ, ਪਰ ਉਹਨਾਂ ਦੀ ਦੇਖਭਾਲ ਜਿਹੜੀ ਹੈ ਵਧੀਆ ਤਰੀਕੇ ਨਾਲ ਨਹੀਂ ਕਰਦੇ ਹੈਗੇ।
ਜੀ।
ਕਈ ਵਾਰੀ ਜਿਹੜਾ ਕਹਿ ਦਿੰਦੇ ਕਿ ਹੁਣ ਪ੍ਰਾਪਰਟੀ ਸਾਡੀ ਹੈ, ਤੁਸੀਂ ਘਰੋਂ ਨਿਕਲ ਜਾਓ।
ਜੀ। ਜੀ।
ਕੀ ਮਾਪੇ ਉਸ ਘਰ ਦੇ ਵਿੱਚ ਰਹਿਣ ਦੇ ਪਾਬੰਦ ਹੁੰਦੇ ਆ ਜੀ?
ਬਿਲਕੁਲ ਜੀ, ਬਿਲਕੁਲ। ਦੇਖੋ, ਸਭ ਤੋਂ ਪਹਿਲਾਂ ਅਸੀਂ ਦੋ ਤਰ੍ਹਾਂ ਪ੍ਰਾਪਰਟੀ ਟ੍ਰਾਂਸਫਰ ਹੁੰਦੀ ਹੈ ਅੱਜਕੱਲ। ਇੱਕ ਤਾਂ ਹੁੰਦੀ ਹੈ ਕਿ ਜਿਹੜੀ ਟ੍ਰਾਂਸਫਰ ਡੀਡ, ਲੋਕ ਕੀ ਕਰਦੇ ਆ ਕਿ ਆਪਣੀ ਜਿਹੜੀ ਰਜਿਸਟਰੀ ਦੀ ਫੀਸ ਬਚਾਉਣ ਨੂੰ, ਸਟੈਂਪ ਪੇਪਰ ਫੀਸ ਬਚਾਉਣ ਨੂੰ ਜਿਹੜੀ ਹੈ ਉਹ ਬਲੱਡ ਰਿਲੇਸ਼ਨ ਵਾਲੀ ਟ੍ਰਾਂਸਫਰ ਡੀਡ ਕਰਾ ਲੈਂਦੇ ਆ। ਜਿਹੜੀ ਉਹ ਬਲੱਡ ਰਿਲੇਸ਼ਨ ਵਾਲੀ ਟ੍ਰਾਂਸਫਰ ਡੀਡ ਹੁੰਦੀ ਹੈ ਨਾ ਜੀ, ਉਹਦੇ ਚ ਪ੍ਰੋਪਰ ਕੰਡੀਸ਼ਨ ਮੈਂਸ਼ਨ ਹੁੰਦੀ ਹੈ ਕਿ ਜੋ ਬੱਚੇ ਹੈ ਉਹ ਆਪਣੇ ਪੇਰੈਂਟਸ ਦੀ ਟੇਕ ਕੇਅਰ ਕਰਨਗੇ, ਪ੍ਰੋਪਰ ਉਹਨਾਂ ਦਾ ਧਿਆਨ ਰੱਖਣਗੇ, ਤੇ ਜੇ ਉਹ ਨਹੀਂ ਕਰਦੇ ਤਾਂ ਜਿਹੜੀ ਪ੍ਰਾਪਰਟੀ ਉਹਨਾਂ ਨੂੰ ਵਾਪਸ ਲੈਣ ਦਾ ਰਾਈਟ ਹੈ। ਹੁਣ ਅਸੀਂ ਆ ਜਾਈਏ ਦੂਜੀ ਟ੍ਰਾਂਸਫਰ ਡੀਡ ਤੇ। ਕਈ ਬੜੇ ਸਿਆਣੇ ਹੁੰਦੇ ਆ ਕਿ ਸਿੱਧਾ ਸੇਲ ਡੀਡ ਕਰਾ ਲਈ ਮਾਂ-ਬਾਪ ਤੋਂ ਕਿ ਨਹੀਂ, ਅਸੀਂ ਤਾਂ ਪੈਸੇ ਦੇ ਕੇ ਪ੍ਰਾਪਰਟੀ ਖਰੀਦੀ ਹੈ, ਤੇ ਅੱਗੇ ਉਹਨੂੰ ਸੇਲ ਆਊਟ ਕਰਤਾ। ਈਵਨ then parents ਇਹ ਕੇਸ ਪਾ ਕੇ ਆਪਣਾ ਸ਼ੇਅਰ ਲੈ ਸਕਦੇ ਆ ਕਿ ਦੇਖੋ ਜੀ, ਇਹਨਾਂ ਨੇ ਇਹ ਸਾਡੀ ਜਿਹੜੀ ਪ੍ਰਾਪਰਟੀ ਸੀਗੀ ਉਹਨੂੰ ਵੇਚ ਕੇ, ਉਹਦੇ ਫੰਡਸ ਲਗਾ ਕੇ ਆ ਨਵੀਂ ਪ੍ਰਾਪਰਟੀ ਲਈ ਆ, ਤੇ ਉਹ ਆਪਣਾ ਜਿਹੜੀ ਪਿਛਲੀ ਪ੍ਰਾਪਰਟੀ ਦਾ ਜਿੰਨਾ ਉਹਨਾਂ ਦਾ ਪੈਸਾ ਲੱਗਿਆ, ਜੋ ਉਹਨਾਂ ਦਾ ਸ਼ੇਅਰ ਆ, ਉਹ ਕਲੇਮ ਕਰ ਸਕਦੇ ਆ। ਹੁਣ ਅਸੀਂ ਗੱਲ ਕਰੀਏ ਦੂਜੀ ਕਿ ਜੇ ਪ੍ਰਾਪਰਟੀ ਟ੍ਰਾਂਸਫਰ ਕਰ ਦਿੰਦੇ ਆ, ਬਾਅਦ ਚੋਂ ਬੱਚੇ ਫੋਰਸ ਕਰਨਾ ਕਰਨ ਲੱਗ ਪੈਂਦੇ ਕਿ ਨਿਕਲੋ, ਤਾਂ ਜਿਹੜੇ ਪੇਰੈਂਟਸ ਆ ਉਹ ਉਹ ਜਿਹੜੀ ਰਜਿਸਟਰੀ ਜਾਂ ਟ੍ਰਾਂਸਫਰ ਡੀਡ ਹੈ ਉਹਨੂੰ ਤੁੜਵਾ ਸਕਦੇ ਆ। ਉਹਨੂੰ ਤੁੜਵਾ ਕੇ ਆਪਣੀ ਪ੍ਰਾਪਰਟੀ ਨੂੰ ਵਾਪਸ ਆਪਣੇ ਨਾਮ ਲਗਵਾ ਸਕਦੇ ਆ, ਉਹ ਖਰਚੇ ਦਾ ਕੇਸ ਪਾ ਸਕਦੇ ਆ। ਇਹ ਸਾਰੇ ਰਾਈਟਸ ਜਿਹੜੇ ਸੀਨੀਅਰ ਸਿਟੀਜ਼ਨ ਐਕਟ ਦੇ ਤਹਿਤ ਉਹ ਆਪਣੀ ਕੰਪਲੇਂਟ ਮੂਵ ਕਰ ਸਕਦੇ ਆ। ਜੇ ਉਹਨਾਂ ਦੇ ਕਿਸੇ ਪ੍ਰਾਪਰਟੀ 'ਚ ਜ਼ਬਰਦਸਤੀ ਬੱਚੇ ਆ ਕੇ ਬੈਠੇ ਹੋਏ ਆ, ਖਾਲੀ ਨਹੀਂ ਕਰ ਰਹੇ, ਤਾਂ ਤੁਸੀਂ ਇਵਿਕਸ਼ਨ ਆਰਡਰ ਕਰਵਾ ਸਕਦੇ ਹੋ। ਆਪਣੀ ਪ੍ਰਾਪਰਟੀ ਤੋਂ ਕੱਢਣ ਦੇ ਆਰਡਰ ਕਢਵਾ ਕੇ ਆਪਣੀ ਜਿਹੜੀ ਲਾਈਫ ਆ, ਬਚਦੀ ਲਾਈਫ ਪੀਸਫੁਲੀ ਤਰੀਕੇ ਨਾਲ ਆਪਣੀ ਕੱਟ ਸਕਦੇ ਹੋ।
ਜੀ ਮੈਮ, ਕਈ ਵਾਰੀ ਕੀ ਹੁੰਦਾ, ਜਿਹੜੇ ਘਰ ਦੇ ਵਿੱਚ ਬਜ਼ੁਰਗ ਹੁੰਦੇ ਆ ਨਾ, ਉਹਨਾਂ ਨਾਲ ਬੱਚੇ ਜਿਹੜਾ ਹੈ ਮਾਰਕੁੱਟ ਕਰਦੇ ਆ, ਉਹਨਾਂ ਨੂੰ ਜਿਹੜਾ ਹੈ ਜ਼ਖਮੀ ਵੀ ਕਈ ਵਾਰੀ ਕਰ ਦਿੰਦੇ ਹੈਗੇ ਆ।
ਜੀ
ਕੀ ਜਿਹੜਾ ਡੋਮੈਸਟਿਕ ਵਾਇਲੈਂਸ ਦਾ ਕੇਸ ਮਾਂ-ਬਾਪ ਆਪਣੇ ਬੱਚਿਆਂ ਤੇ ਪਾ ਸਕਦੇ ਆ?
ਜੀ, ਜਿਹੜੇ ਤਾਂ ਦੇਖੋ ਇਹਦੇ ਵਿੱਚ ਆਈਪੀਸੀ ਦੇ ਤਹਿਤ ਵੀ ਪਰਚਾ ਦਰਜ ਹੋ ਸਕਦਾ ਹੈ। ਮਾਂ-ਬਾਪ ਕਿਉਂ, ਕਿਸੇ ਨੂੰ ਵੀ ਤੁਸੀਂ ਜੇ ਮਾਰ ਪਿਟਾਈ ਕਰਦੇ ਹੋ ਤਾਂ ਜਿਹੜਾ ਵਿਕਟਮ ਹੈ ਉਹ ਆਪਣਾ ਜਿਹੜਾ ਕੇਸ ਦਰਜ ਕਰਵਾ ਸਕਦਾ ਆਈਪੀਸੀ ਦੀ ਧਾਰਾਵਾਂ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਪੱਚੀ, ਤਿੰਨ ਸੌ ਛੱਬੀ ਜਿਹੜੀ ਵੀ ਲੱਗਦੀ ਹੈ, ਉਹਦੇ ਤਹਿਤ ਆਪਣਾ ਪਰਚਾ ਦਰਜ ਕਰਵਾ ਸਕਦਾ ਹੈ। ਦੇਖੋ, ਹੁਣ ਗੱਲ ਕਰਦੇ ਹਾਂ ਡੋਮੈਸਟਿਕ ਵਾਇਲੈਂਸ ਦੀ। ਦੇਖੋ, ਜਿਹੜਾ ਡੋਮੈਸਟਿਕ ਵਾਇਲੈਂਸ ਐਕਟ ਹੈ, ਉਧਰ ਕਿਧਰੇ ਵੀ ਇਹ ਵਰਡ ਮੈਂਸ਼ਨ ਨਹੀਂ ਹੈ ਕਿ ਜੋ ਸੱਸ ਹੈ ਉਹ ਨੂੰਹ ਤੇ ਕੇਸ ਨਹੀਂ ਪਾ ਸਕਦੀ ਡੋਮੈਸਟਿਕ ਵਾਇਲੈਂਸ ਦਾ। ਕਿਉਂ ਨਹੀਂ ਪਾ ਸਕਦੀ? ਡੋਮੈਸਟਿਕ ਵਾਇਲੈਂਸ 'ਚ ਵਰਡ ਯੂਜ਼ ਹੋਇਆ ਲੇਡੀ, ਔਰਤ। ਕਿਸੇ ਵੀ ਲੇਡੀ ਨਾਲ ਕੋਈ ਵਾਇਲੈਂਸ ਹੁੰਦਾ, ਚਾਹੇ ਉਹ ਭੈਣ ਹੈ, ਚਾਹੇ ਉਹ ਬੇਟੀ ਹੈ, ਚਾਹੇ ਉਹ ਸੱਸ ਹੈ, ਚਾਹੇ ਉਹ ਨੂੰਹ ਹੈ, ਕੋਈ ਵੀ ਲੜਕੀ ਜਿਹਦੇ ਨਾਲ ਵਾਇਲੈਂਸ ਹੁੰਦਾ, ਉਹ ਡੋਮੈਸਟਿਕ ਵਾਇਲੈਂਸ ਦੇ ਅੰਦਰ ਤਹਿਤ ਕੇਸ ਪਾ ਸਕਦੀ ਹੈ। ਮਤਲਬ ਸੱਸ ਵੀ ਜਿਹੜੀ ਹੈ ਉਹ ਨੂੰਹ ਤੇ ਡੋਮੈਸਟਿਕ ਵਾਇਲੈਂਸ ਦਾ ਕੇਸ ਦਰਜ ਕਰਵਾ ਸਕਦੀ ਹੈ।
ਜੀ ਮੈਮ, ਇਹ ਤਾਂ ਗੱਲ ਆਪਾਂ ਕਰ ਲਈ ਕਿ ਇਹ ਜਿਹੜੇ ਕੇਸ ਜਿਹੜੇ ਹੈ ਕਰ ਸਕਦੇ ਹੈਗੇ ਆ।
ਜੀ
ਕੀ ਅਸਲੀਅਤ ਦੇ ਵਿੱਚ ਇਹੋ ਜਿਹੇ ਕੇਸ ਤੁਹਾਡੇ ਕੋਲ ਆਉਂਦੇ? ਕਿਉਂਕਿ ਤੁਸੀਂ ਬਤੌਰ ਵਕੀਲ ਕਈ ਸਾਲਾਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਨਿਭਾ ਰਹੇ ਹੋ।
ਬਿਲਕੁਲ ਜੀ ਬਿਲਕੁਲ, ਮੇਰੇ ਕੋਲ ਕੇਸ ਹੈਗੇ ਆ। ਹੁਣ ਮੇਰੇ ਕੋਲ ਇਸ ਤਰ੍ਹਾਂ ਦੇ ਵੀ ਕੇਸ ਹੈ ਕਿ ਜੋ ਬੱਚੇ ਹੈ ਉਹ ਮਾਂ-ਬਾਪ ਦੀ ਪ੍ਰਾਪਰਟੀ 'ਚ ਰਹਿ ਕੇ ਕਹਿਣ ਲੱਗ ਪੈਂਦੇ ਕਿ ਸਾਡਾ ਰਾਈਟ ਹੋ ਗਿਆ ਜੀ, ਤੁਸੀਂ ਨਿਕਲੋ। ਉਹਨਾਂ ਦੀ ਪ੍ਰਾਪਰਟੀ 'ਚੋਂ ਹੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਨਿਕਲੋ, ਇਹਦੇ ਤੇ ਤਾਂ ਸਾਡਾ ਰਾਈਟ ਹੈ। ਕਬਜ਼ਾ ਕਰਕੇ ਬਹਿ ਜਾਂਦੇ ਆ, ਉਹਨਾਂ ਨੂੰ ਹੀ ਬਾਹਰ ਬਿਠਾ ਦਿੰਦੇ ਆ, ਉਹਨਾਂ ਨੂੰ ਹੀ ਕਹਿਣ ਲੱਗ ਪੈਂਦਾ ਕਿ ਨਹੀਂ ਜੀ, ਸਾਡਾ ਹਿੱਸਾ ਹੋ ਗਿਆ, ਸਾਡਾ ਕਬਜ਼ਾ ਹੋ ਗਿਆ। ਦੇਖੋ ਜੀ, ਕਬਜ਼ਾ ਤੁਹਾਡਾ ਨਹੀਂ ਹੈ, ਇਹ ਮਾਂ-ਬਾਪ ਦੀ ਮਰਜ਼ੀ ਹੈ। ਤੁਸੀਂ ਇੱਕ ਲਾਇਸੈਂਸੀ ਹੋ, ਤੁਸੀਂ ਤਦ ਤੱਕ ਪਰਮਿਟਡ ਹੋ ਉਹਨਾਂ ਦੇ ਲਾਇਸੈਂਸ ਦੇ ਅੰਦਰ ਜਦ ਤੱਕ ਉਹ ਚਾਹੁੰਦੇ ਆ। ਜੇ ਪੇਰੈਂਟਸ ਨਹੀਂ ਚਾਹੁੰਦੇ ਕਿ ਤੁਸੀਂ ਉਹਨਾਂ ਦੇ ਘਰ ਰਹੋ ਤਾਂ ਤੁਹਾਨੂੰ ਘਰ ਛੱਡਣਾ ਪੈਣਾ।
ਤੁਹਾਡਾ ਲਾਇਸੈਂਸ ਜੇ ਉਹ ਨੋਟਿਸ ਦੇ ਦਿੰਦੇ ਆ ਕਿ ਤੁਹਾਡਾ ਲਾਇਸੈਂਸ ਜੋ ਆ ਟਰਮੀਨੇਟ ਆ, ਤਾਂ ਲਾਇਸੈਂਸ ਖਤਮ ਆ, ਫਿਰ ਤੁਸੀਂ ਅਵਿਕਸ਼ਨ ਦਾ ਕੇਸ ਜੋ ਪਾਉਂਦੇ ਆ, ਤੁਹਾਨੂੰ ਨਿਕਲਣਾ ਪੈਣਾ ਕੇਸ ਚੋਂ। ਤੁਹਾਡਾ ਕਬਜ਼ਾ ਜਾਂ ਤੁਸੀਂ ਮਾਲਕ ਨਹੀਂ ਹੋਗੇ ਕਿ ਉਹਨਾਂ ਦੀ ਪ੍ਰਾਪਰਟੀ ਤੇ, ਜਸਟ because ਤੁਸੀਂ ਉੱਥੇ ਰਹਿ ਰਹੇ ਹੋ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮਾਲਕ ਹੋਗੇ ਪ੍ਰਾਪਰਟੀ ਦੇ। ਮਾਲਕ ਪੇਰੈਂਟਸ ਹੀ ਰਹਿਣਗੇ, ਠੀਕ ਹੈ ਜੀ। ਕਈ ਐਸੇ ਵੀ ਬਹੂਆਂ ਜਿਹੜੀਆਂ ਬਹੁਤ ਤੰਗ ਕਰਦੀਆਂ ਨੇ ਸੱਸ ਸਹੁਰਾ ਨੂੰ, ਉਹਨਾਂ ਨੂੰ ਤੰਗ ਕਰ ਦਿੰਦੀਆਂ, ਮਜਬੂਰ ਕਰ ਦਿੰਦੀਆਂ ਕਿ ਅਸੀਂ ਇੱਥੇ ਰਹਿ ਗਈਆਂ ਜੀ ਇਸ ਮਾਲ। ਤਾਂ ਕੀ ਹੈ, ਜੋ ਸੱਸ ਵੀ ਉਹ ਵੀ ਪ੍ਰੋਟੈਕਸ਼ਨ ਆਰਡਰਸ ਆਪਣੇ ਲੈ ਸਕਦੀਆਂ ਨੇ, ਉਹ ਵੀ ਇਵਿਕਸ਼ਨ ਆਰਡਰ ਲੈ ਸਕਦੇ ਨੇ। ਤਾਂ ਕਾਫੀ ਰਾਈਟਸ ਨੇ ਬਜ਼ੁਰਗਾਂ ਦੇ ਜੋ ਉਹਨਾਂ ਨੂੰ ਲੀਗਲ ਰੈਮੇਡੀਜ਼ ਲੈ ਕੇ ਅਵੇਲ ਕਰਨੇ ਚਾਹੀਦੇ ਨੇ। ਹੁਣ ਸੀਨੀਅਰ ਸਿਟੀਜ਼ਨ ਕੌਣ ਹੈ ਦਮਨ? ਹਰ ਉਹ ਆਦਮੀ ਜਿਹਦੀ ਉਮਰ ਸੱਠ ਸਾਲ ਜਾਂ ਉਸ ਤੋਂ ਉੱਤੇ ਹੈ, ਉਹ ਸੀਨੀਅਰ ਸਿਟੀਜ਼ਨ ਹੈ। ਸੀਨੀਅਰ ਸਿਟੀਜ਼ਨ ਐਕਟ ਦੇ ਤਹਿਤ ਤੁਸੀਂ ਆਪਣੇ ਕੇਸ ਪਾ ਸਕਦੇ ਹੋ, ਰੈਮੇਡੀ ਲੈ ਸਕਦੇ ਹੋ। ਇਹ ਜੇ ਡੋਮੈਸਟਿਕ ਵਾਇਲੈਂਸ ਪਾਉਣਾ ਤਾਂ ਇਹਦੇ ਲਈ ਜ਼ਰੂਰੀ ਨਹੀਂ ਹੈ ਕਿ ਤੁਹਾਡੀ ਸੱਠ ਸਾਲ ਉਮਰ ਹੋਣੀ ਹੋ ਚਾਹੀਦੀ ਹੈ। ਤੁਹਾਡੀ ਭਾਵੇਂ ਘੱਟ ਵੀ ਹੈ ਤਾਂ ਵੀ ਤੁਸੀਂ ਡੋਮੈਸਟਿਕ ਵਾਇਲੈਂਸ ਜਾਂ ਆਈਪੀਸੀ ਦੀਆਂ ਧਾਰਾਵਾਂ ਦੇ ਤਹਿਤ ਰੈਮੇਡੀ ਲੈਣੀ ਹੈ, ਤਾਂ ਜੇ ਪੇਰੈਂਟਸ ਦੇ ਖਿਲਾਫ ਕਿਧਰੇ ਵੀ ਕੋਈ ਕਰੁਐਲਿਟੀ ਹੋ ਰਹੀ ਹੈ ਤਾਂ ਉਹ ਲੀਗਲ ਰੈਮੇਡੀ ਲੈ ਸਕਦੇ ਆ। ਜੇ ਤੁਸੀਂ ਵਕੀਲ ਨਹੀਂ ਕਰ ਸਕਦੇ, ਤੁਸੀਂ ਫ੍ਰੀ ਲੀਗਲ ਸਰਵਿਸਿਜ਼ ਨਾਲ ਕੰਟੈਕਟ ਕਰ ਸਕਦੇ ਆ, ਉਧਰੋਂ ਫ੍ਰੀ ਲੀਗਲ ਏਡ ਤੋਂ ਵਕੀਲ ਲੈ ਕੇ ਆਪਣਾ ਕੇਸ ਲੜ ਸਕਦੇ ਆ।
ਜੀ।
ਹਾਂਜੀ ਦਮਨ, ਜਿੱਥੇ ਅਸੀਂ ਕੇਸਾਂ ਦੀ ਗੱਲ ਕਰੀਏ ਨਾ, ਉੱਥੇ ਮੇਰੇ ਕੋਲ ਇੱਕ ਕੇਸ ਆਇਆ ਸੀਗਾ, ਉਹ ਕੁ- ਕੁਰਾਲੀ ਦਾ ਸੀਗਾ, ਉਹ ਮੋਹਾਲੀ ਕੁਰਾਲੀ। ਉੱਥੇ ਵੀ ਇੱਕ ਲੇਡੀ ਵਿਚਾਰੀ ਨੇ ਆਪਣੇ ਬੱਚਿਆਂ ਨੂੰ ਪਾਲਿਆ, ਸਾਰੀ ਉਮਰ ਲੋਨ ਲਏ ਲੋਕਾਂ ਤੋਂ, ਕਰਜ਼ੇ ਲੈ ਲੈ ਕੇ ਪਾਲਿਆ, ਤੇ ਲੇਟਰ ਔਨ ਕੀ ਹੋਇਆ ਕਿ ਬੱਚਿਆਂ ਨੇ ਬਜ਼ੁਰਗ ਨੂੰ ਕੱਢਤਾ ਘਰੋਂ ਕਿ ਤੇਰੀ ਤਾਂ ਆਦਤ ਲੋਨ ਲੈਣ ਦੀ ਹੈ, ਤੂੰ ਤਾਂ ਦੂਜੇ ਤੀਜੇ ਦਿਨ ਲੋਕਾਂ ਤੋਂ ਲੋਨ ਲੈ ਲੈਂਦੀ ਹੈ ਤੇ ਕਰਜ਼ੇ ਨਹੀਂ ਤਾਰਦੀ। ਇਸ ਕਰਕੇ ਉਹਨਾਂ ਨੇ ਘਰੋਂ ਬਾਹਰ ਕੱਢਤਾ। ਉਹ ਲੇਡੀ ਵਿਚਾਰੀ ਕਦੀ ਮੰਦਰ ਰਵੇ, ਕਦੀ ਗੁਰਦੁਆਰੇ ਰਵੇ। ਫਿਰ ਮੈਂ ਉਹਦੇ ਵੀ ਕੇਸ ਪਾਏ ਸੀਗੇ, ਉਹਦਾ ਉਹਨੂੰ ਵੀ ਖਰਚਾ ਦਵਾਇਆ ਸੀਗਾ, ਤੇ ਜਦੋਂ ਖਰਚਾ ਲੱਗਾ ਜਦੇ ਘਰ ਲੈ ਗਏ ਵੀ ਖਰਚਾ ਨਾ ਦੇਣਾ ਪੈ ਜਾਵੇ। ਇਸੇ ਤਰ੍ਹਾਂ ਇੱਕ ਹੋਰ ਮੇਰੇ ਕੋਲ ਕੇਸ ਆਇਆ ਸੀ, ਆਪਣੇ ਮੋਹਾਲੀ ਦਾ ਹੀ ਸੀਗਾ। ਉਹ ਵੀ ਮਾਤਾ ਜੀ ਵਿਚਾਰੇ ਬਹੁਤ ਦੁਖੀ ਸੀਗੇ। ਉਹਨਾਂ ਨੂੰ ਵੀ ਇਦਾਂ ਹੀ ਬੱਚਿਆਂ ਨੇ ਪਹਿਲਾਂ ਉਹ ਵਿਚਾਰੀ ਨੇ ਘਰ ਵੀ ਲਿਆ ਆਪਣਾ ਘਰ-ਬਾਰ, ਬਜ਼ੁਰਗ ਨੂੰ ਉਹਦੇ ਹੀ ਘਰੋਂ ਕੱਢਤਾ, ਆਪ ਉਹਦੇ ਘਰੇ ਰਹਿ ਰਹੇ ਆ ਤੇ ਉਹਨੂੰ ਵਿਚਾਰੀ ਬਜ਼ੁਰਗ ਨੂੰ ਕੱਢਤਾ, ਉਹ ਵਿਚਾਰੀ ਕਿਰਾਇਆਂ ਤੇ ਧੱਕੇ ਖਾ ਰਹੀ। ਫਿਰ ਮੈਂ ਉਹ ਬਜ਼ੁਰਗ ਦਾ ਵੀ ਨੋਟਿਸ ਦੇ ਕੇ ਐਵਿਕਸ਼ਨ ਦਾ ਪਾਇਆ ਸੀਗਾ ਤੇ ਪਲੱਸ ਉਹਨੂੰ ਖਰਚਾ ਵੀ ਲਵਾਇਆ ਸੀਗਾ। ਫਿਰ ਉਹ ਵੀ ਮਾਤਾ ਨੂੰ ਇਸੇ ਤਰ੍ਹਾਂ ਡਰ ਦੇ ਮਾਰੇ ਰਾਜੀਨਾਮਾ ਕਰਕੇ ਲੈ ਗਏ ਕਿ ਹਾਂਜੀ ਠੀਕ ਹੈ, ਹੁਣ ਨਹੀਂ ਕਰਾਂਗੇ। ਚਲੋ ਫਿਲਹਾਲ ਇਹ ਦੋਨੋਂ ਜਿਹੜੇ ਮੇਰੇ ਕੇਸ ਸੀਗੇ ਉਹ ਤਾਂ ਬਿਲਕੁਲ ਠੀਕ ਹੈ, ਮੁੜ ਕੇ ਮਾਤਾ ਨੂੰ ਉਹਨਾਂ ਨੇ ਪਰੇਸ਼ਾਨ ਨਹੀਂ ਕੀਤਾ। ਇੱਕ ਹੋਰ ਕੇਸ ਮੇਰੇ ਕੋਲ ਹੈਗਾ, ਉਹਦੇ ਬਾਰੇ ਵੀ ਐਦਾਂ ਹੀ, ਮਤਲਬ ਪਹਿਲਾਂ ਖੁਦ ਪਰੇਸ਼ਾਨ ਕੀਤਾ ਬਜ਼ੁਰਗਾਂ ਨੂੰ ਤੇ ਆਪ ਹੀ ਉਲਟਾ ਜਾ ਕੇ ਡੋਮੈਸਟਿਕ ਵਾਇਲੈਂਸ ਦਾ ਕੇਸ ਕਰਤਾ ਉਹਨਾਂ ਤੇ ਬਜ਼ੁਰਗਾਂ ਤੇ, ਤੇ ਉਹ ਵੀ ਅਸੀਂ ਫਾਈਟ ਕਰ ਰਹੇ ਹਾਂ। ਕਾਫੀ ਕੇਸਿਸ ਹੈਗੇ ਆ ਜਿਨ੍ਹਾਂ 'ਚ ਜਿੰਨਾ ਕੁ ਸਾਥ ਹੋ ਸਕਦਾ ਅਸੀਂ ਬਜ਼ੁਰਗਾਂ ਦਾ ਦਈਦਾ। ਜੇ ਬਜ਼ੁਰਗਾਂ ਦੇ ਖਿਲਾਫ ਆ ਜਾਵੇ ਤਾਂ ਫਿਰ ਮੈਂ ਥੋੜ੍ਹਾ ਜਿਹਾ ਅਵੋਇਡ ਕਰਦੀ ਹਾਂ, ਕਿਉਂਕਿ ਕੁਝ ਤੱਥ ਨੇ ਜਿਨ੍ਹਾਂ ਤੇ ਮੈਂ ਬਹੁਤ ਵਰਕਆਊਟ ਕਰ ਰਹੀ ਹਾਂ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਆਦਮੀਆਂ ਦੇ ਹੱਕਾਂ ਦੀ ਗੱਲ ਕਰੀਏ ਤਾਂ ਕੋਈ ਬਹੁਤ ਘੱਟ ਲੋਕ ਹੈ ਜਿਹੜੇ ਕਿ ਜੈਂਟਸ ਦੇ ਹੱਕਾਂ ਦੇ ਉੱਤੇ ਬੋਲਦੇ ਆ, ਪਰ ਮੈਂ ਉਹਦੇ ਤੇ ਵੀ ਵਰਕਆਊਟ ਕਰ ਰਹੀ ਹਾਂ ਕਿ ਠੀਕ ਹੈ, ਜੇ ਜਨਾਨੀਆਂ ਦੇ ਹੱਕਾਂ ਤੇ ਇੰਨੇ ਕਾਨੂੰਨ ਹੈ ਤੇ ਬੰਦਿਆਂ ਦੇ ਹੱਕਾਂ 'ਤੇ ਵੀ ਕਾਨੂੰਨ ਹੋਣੇ ਚਾਹੀਦੇ ਆ। ਉਹਨਾਂ ਤੇ ਵਰਕਆਊਟ ਕਰ ਰਹੇ ਹਾਂ। ਬਜ਼ੁਰਗਾਂ ਦੇ ਕਾਨੂੰਨਾਂ 'ਚ ਕੀ ਕੀ ਹੋਣਾ ਚਾਹੀਦਾ ਬਦਲਾਅ ਜਿਹਦੇ ਨਾਲ ਉਹ ਹੋਰ ਸਿਕਿਉਰ ਹੋਣ, ਉਹਨਾਂ ਤੇ ਵੀ ਮੈਂ ਪਾ ਰਹੀ ਹਾਂ ਚਿੱਠੀਆਂ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ, ਕਾਨੂੰਨ ਮੰਤਰੀ ਜੀ ਨੂੰ, ਸਭ ਨੂੰ ਥੋੜ੍ਹੀ ਥੋੜ੍ਹੀ ਕੁਝ ਕਦੀ ਨਾ ਕਦੀ ਚਿੱਠੀਆਂ ਇਹ ਪਾਉਂਦੀ ਰਹਿੰਦੀ ਹਾਂ। ਜੀ।
ਜੀ ਮੈਮ, ਜਿਵੇਂ ਤੁਸੀਂ ਗੱਲ ਕੀਤੀ ਸੀਗੀ ਕਿ ਤੁਸੀਂ ਜਿਹੜਾ ਆਸ਼ਰਮਾਂ ਦੇ ਵਿੱਚ ਜਾਂਦੇ ਹੈਗੇ, ਬਜ਼ੁਰਗ ਕਿਹੋ ਜਿਹੀਆਂ ਆਪਣੀਆਂ ਸਥਿਤੀਆਂ ਦੱਸਦੇ ਆ ਕਿ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਘਰਾਂ ਦੇ ਵਿੱਚ ਰੱਖਿਆ ਜਾਂਦਾ ਸੀ, ਅਖੀਰ ਮਜਬੂਰ ਹੋ ਕੇ ਉਹਨਾਂ ਨੂੰ ਜਿਹੜਾ ਆਸ਼ਰਮ ਦੇ ਵਿੱਚ ਰਹਿਣਾ ਪੈ ਰਿਹਾ ਆ?
ਬਜ਼ੁਰਗ ਦੱਸਦੇ ਕਿ ਉਹ ਬੜੇ ਅੱਛੇ ਮਾਹੌਲ ਸੀਗੇ, ਵੱਡੇ ਵੱਡੇ ਰਿਟਾਇਰਡ ਆਫੀਸਰ ਹੈ ਜਿਨ੍ਹਾਂ ਨੇ ਕਿ ਆਪਣੇ ਬੱਚੇ ਵਧੀਆ ਪਾਲੇ, ਉਹਨਾਂ ਦੇ ਬੱਚੇ ਵੀ ਅੱਗੇ ਆਈ ਪੀ ਐਸ ਆਫੀਸਰ, ਕਈ ਆਫੀਸਰਸ ਨੇ, ਲੇਕਿਨ ਉਹ ਦੱਸਦੇ ਨੇ ਕਿ ਨਹੀਂ ਵੀ ਬਹੂ ਨੂੰ ਪ੍ਰੋਬਲਮ ਸੀਗੀ, ਉਹ ਨਹੀਂ ਚਾਹੁੰਦੀ ਸੀਗੀ ਕਿ ਸਾਡਾ ਬੇਟਾ ਸਾਡੇ ਨਾਲ ਰਵੇ, ਤਾਂ ਫਿਰ ਉਹਨੇ ਉਹਦੇ ਕਹਿਣ ਤੇ ਬੇਟੇ ਨੇ ਕੱਢਤਾ। ਜਾਂ ਫਿਰ ਕੋਈ ਬੇਟੀਆਂ ਬੇਟੀਆਂ ਨੇ, ਬੇਟੀਆਂ ਕਹਿੰਦੀਆਂ ਅਸੀਂ ਨਹੀਂ ਰੱਖ ਸਕਦੇ ਤੁਹਾਨੂੰ, ਅਸੀਂ ਕਿਉਂ ਕਿਉਂ ਰੱਖੀਏ। ਇਹ ਗੱਲ ਭੁੱਲ ਜਾਓ ਕਿ ਜੇ ਬੇਟੀਆਂ ਨੇ ਤੇ ਉਹਨਾਂ ਦਾ ਰਾਈਟ ਨਹੀਂ ਬਣਦਾ, ਇਹ ਨਹੀਂ ਕਿ ਬੇਟਿਆਂ ਦਾ ਹੀ ਰਾਈਟ ਬਣਦਾ। ਜੇ ਬੇਟੀਆਂ ਵੀ ਹੈਗੀਆਂ ਤਾਂ ਬੇਟੀਆਂ ਦਾ ਬੇਟੀਆਂ ਦਾ ਵੀ ਇਕੁਅਲ ਰਾਈਟ ਹੈ ਕਿ ਜੇ ਬੇਟੇ ਜਿੱਦਾਂ ਰੱਖਦੇ ਆ ਉੱਦਾਂ ਹੀ ਬੇਟੀਆਂ ਨੂੰ ਵੀ ਤਾਂ ਪਾਲਿਆ, ਬੇਟੀਆਂ ਦਾ ਵੀ ਰਾਈਟ ਹੈ ਆਪਣੇ ਪੇਰੈਂਟਸ ਨੂੰ ਰੱਖਣ ਦਾ। ਤੁਸੀਂ ਪੱਲਾ ਨਹੀਂ ਝਾੜ ਸਕਦੇ ਕਿ ਅਸੀਂ ਕੁੜੀਆਂ ਆਪਣੇ ਘਰ ਆ, ਅਸੀਂ ਕਿੱਦਾਂ ਪਾਲੀਏ। ਤੁਹਾਨੂੰ ਪਾਲਣਾ ਪੈਣਾ ਆਪਣੇ ਪੇਰੈਂਟਸ ਨੂੰ, ਕਿਉਂਕਿ ਪੇਰੈਂਟਸ ਨੇ ਵੀ ਤੁਹਾਨੂੰ ਪਾਲਿਆ। ਇਹ ਸਭ ਐਕਸਕਿਊਜ਼ਸ ਹੁੰਦੇ ਆ, ਕਿਉਂਕਿ ਅੱਜ ਕੱਲ੍ਹ ਲੇਡੀਜ਼ ਸਾਰੀਆਂ ਇੰਡੀਪੈਂਡੈਂਟ ਹੈ, ਕਮਾਉਂਦੀਆਂ। ਜੇ ਤੁਸੀਂ ਫੇਰ ਵੀ ਇਹ ਗੱਲ ਕਹਿ ਦੋ ਕਿ ਅਸੀਂ ਕੀ ਕਰੀਏ, ਅਸੀਂ ਤਾਂ ਬੇਗਾਨੇ ਘਰ, these are excuse. ਉਹਨਾਂ ਨੇ ਵੀ ਤੁਹਾਨੂੰ ਪਾਲਿਆ, ਇਹ ਸੋਚ ਕੇ ਨਹੀਂ ਪਾਲਿਆ ਕਿ ਤੁਸੀਂ ਕੁੜੀਆਂ ਹੋ ਜਾਂ ਪਰਾਇਆ ਤੁਹਾਨੂੰ, ਉਹਨਾਂ ਨੇ ਵੀ ਆਪਣਾ ਸਮਝ ਕੇ ਪਾਲਿਆ, ਤਾਂ ਤੁਹਾਨੂੰ ਵੀ ਆਪਣੇ ਪੇਰੈਂਟਸ ਆਪਣਾ ਸਮਝ ਕੇ ਹੀ ਉਹਨਾਂ ਦਾ ਪ੍ਰੋਪਰ ਕੇਅਰ ਟੇਕ ਕੇਅਰ ਕਰਨੀ ਪੈਣੀ, ਖਰਚਾ ਦੇਣਾ ਪੈਣਾ।
ਜੀ ਮੈਮ, ਕਈ ਵਾਰੀ ਕੀ ਹੁੰਦਾ ਹੈਗਾ ਹੈ ਕਿ ਮਾਰ ਕੁਟਾਈ ਜਿਹੜੀ ਆ ਉਹ ਨਹੀਂ ਕੀਤੀ ਜਾਂਦੀ, ਜਿਹੜੀ ਇਹ ਮਾਨਸਿਕ ਹਿੰਸਾ ਜਿਹੜੀ ਬਜ਼ੁਰਗਾਂ ਨਾਲ ਕੀਤੀ ਜਾਂਦੀ ਹੈ, ਯਾਨੀ ਉਹਨਾਂ ਨੂੰ ਮਾੜੇ ਸ਼ਬਦ ਬੋਲੇ ਜਾਂਦੇ ਆ ਜਾਂ ਫਿਰ ਜਿਹੜਾ ਹੈ ਬਜ਼ੁਰਗਾਂ ਨੂੰ ਕਿਸੇ ਦੂਜੇ ਦੇ ਸਾਹਮਣੇ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈਗੀ ਹੈ, ਕੀ ਇਹ ਵੀ ਕਾਨੂੰਨੀ ਦਾਇਰੇ ਦੇ ਵਿੱਚ ਆਉਂਦਾ ਆ?
ਬਿਲਕੁਲ ਦਮਨ ਜੀ, ਬਿਲਕੁਲ। ਦੇਖੋ, ਜਿਹੜਾ ਤੁਸੀਂ ਇਹ ਕਰੂਐਲਿਟੀ ਕਰਦੇ ਹੋ ਨਾ, ਫਾਈਨੈਂਸ਼ੀਅਲ ਕਰੂਐਲਿਟੀ, ਇਮੋਸ਼ਨਲ ਕਰੂਐਲਿਟੀ, ਆ ਜਿਹੜੀ ਵਰਡਸ ਨਾਲ ਨੇਮ ਕਾਲਿੰਗ ਤੁਸੀਂ ਕਰਦੇ ਹੋ ਜਾਂ ਫਿਰ ਕਿਸੇ ਅੱਗੇ ਤੁਸੀਂ ਨੌਕਰਾਂ ਵਾਂਗੂ ਉਹਨਾਂ ਨਾਲ ਬਿਹੇਵ ਕਰਦੇ ਹੋ, ਇਹ ਸਭ ਕਰੂਐਲਿਟੀ ਹੈ ਅਗੇਂਸਟ ਦਾ ਪੇਰੈਂਟਸ। ਇਹ ਫਿਜ਼ੀਕਲ, ਮੈਂਟਲ, ਇਹ ਸਾਰੀ ਕਰੂਐਲਿਟੀ ਮੈਂਟਲ ਕਰੂਐਲਿਟੀ ਦੇ ਅੰਦਰ ਆਉਂਦੀ ਹੈ। ਜੇ ਤੁਸੀਂ ਮੈਂਟਲ ਕਰੂਐਲਿਟੀ ਵੀ ਕਰਦੇ ਹੋ, even then you are you are liable to be punished, ਤਾਂ ਵੀ ਤੁਹਾਨੂੰ ਸਜ਼ਾ ਹੋ ਸਕਦੀ ਹੈ, ਠੀਕ ਹੈ ਨਾ? ਜੇ ਤੁਸੀਂ ਮਾਂ-ਬਾਪ ਨੂੰ ਕੁਝ ਵਰਬਲੀ ਐਸਾ ਬੋਲਤਾ ਜੋ ਉਹਨਾਂ ਨੂੰ ਹਰਟ ਕਰ ਗਿਆ, ਤਾਂ ਉਹਦੇ ਤੇ ਵੀ ਉਹ ਤੁਹਾਡੇ ਤੇ ਕੰਪਲੇਂਟ ਦੇ ਸਕਦੇ ਆ ਤੇ ਤੁਹਾਡੇ ਤੇ ਕੇਸ ਦਰਜ ਹੋ ਸਕਦਾ ਹੈ।
ਮੈਮ, ਕਈ ਵਾਰੀ ਕੀ ਹੁੰਦਾ, ਮਾਂ-ਬਾਪ ਨਾ ਗਰੀਬ ਹੁੰਦੇ ਆ, ਉਹਨਾਂ ਕੋਲ ਕੋਈ ਜਿਹੜੀ ਪ੍ਰਾਪਰਟੀ ਨਹੀਂ ਹੁੰਦੀ ਹੈਗੀ, ਬੱਚੇ ਜਿਹੜੇ ਆ ਪੜ੍ਹ ਲਿਖ ਜਾਂਦੇ ਆ, ਫਿਰ ਉਹ ਪ੍ਰਾਪਰਟੀ ਜਿਹੜੀ ਆ ਆਪਣੀ ਬਣਾ ਲੈਂਦੇ ਹੈਗੇ ਆ।
ਜੀ। ਜੀ।
ਉਸ ਤੋਂ ਬਾਅਦ ਉਹ ਮਾਂ-ਬਾਪ ਨੂੰ ਕਹਿੰਦੇ ਆ ਕਿ ਤੁਸੀਂ ਸਾਡੇ ਨਾਲ ਨਹੀਂ ਰਹਿ ਸਕਦੇ, ਤੁਸੀਂ ਜਿੱਥੇ ਮਰਜ਼ੀ ਜਾਓ, ਇਹ ਪ੍ਰਾਪਰਟੀ ਅਸੀਂ ਬਣਾਈ ਹੈ, ਇਸ ਦੇ ਵਿੱਚ ਸਾਡਾ ਹੀ ਹੱਕ ਆ। ਕੀ ਮਾਂ-ਬਾਪ ਉੱਥੇ ਰਹਿ ਸਕਦੇ ਹੈਗੇ ਕਾਨੂੰਨੀ ਤੌਰ ਤੇ?
ਬਿਲਕੁਲ ਰਹਿ ਸਕਦੇ ਜੀ। ਦੇਖੋ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜਿੱਥੇ ਪੇਰੈਂਟਸ, ਕਿਉਂਕਿ ਤੁਹਾਨੂੰ ਵੀ ਪਾਲਿਆ, ਜੰਮਿਆ, ਭਾਵੇਂ ਤੁਸੀਂ ਅੱਜ ਅਮੀਰ ਹੋ ਗਏ, ਜੰਮਿਆ ਪਾਲਿਆ ਸਭ ਸੰਭਾਲਿਆ, ਤਾਂ ਭਾਵੇਂ ਗਰੀਬੀ ਭਾਵੇਂ ਅਮੀਰੀ ਚ ਉਹਨਾਂ ਨਹੀਂ ਆ। ਫਿਰ ਜਿੱਥੇ ਉਹ ਤੁਸੀਂ ਰਹਿ ਰਹੇ ਹੋ ਉੱਥੇ ਜੋ ਜਿਵੇਂ ਮਦਰ ਇਨ ਲਾਅ ਹੈ, ਜੇ ਉਹਨਾਂ ਦੇ ਨਾਮ ਤੇ ਨਹੀਂ ਵੀ ਪ੍ਰਾਪਰਟੀ, ਤਾਂ ਰੈਜ਼ੀਡੈਂਸ ਆਰਡਰ ਲੈ ਕੇ ਉੱਥੇ ਰਹਿ ਸਕਦੇ ਆ। ਉਹਨਾਂ ਨੂੰ ਰਾਈਟ ਹੈ ਉਸ ਪ੍ਰਾਪਰਟੀ 'ਚ ਰਹਿਣ ਦਾ, ਅਧਿਕਾਰ ਹੈ ਪੂਰਾ ਉਸ ਪ੍ਰਾਪਰਟੀ 'ਚ ਰਹਿਣ ਦਾ। ਤੇ ਜਿੱਦਾਂ ਬੱਚੇ ਸੋਚ ਲੈਂਦੇ ਕਿ ਅਸੀਂ ਮਾਲਕ ਬਣ ਜਾਂਗੇ, ਠੀਕ ਹੈ, ਕਈ ਮੇਰੇ ਕੋਲ ਦਮਨ ਜੀ ਇੱਦਾਂ ਦੇ ਕੁਐਸਚਨਸ ਵੀ ਆਉਂਦੇ ਆ ਕਿ ਜਿਵੇਂ ਹੁਣ ਨੂੰਹ ਕਹਿਣ ਲੱਗ ਪੈਂਦੀ ਹੈ ਸੱਸ ਨੂੰ ਕਿ ਮੈਂ ਮਾਲਕਣ ਬਣ ਗਈ, ਠੀਕ ਹੈ ਨਾ?
ਜੀ।
ਸੱਸ ਨੂੰ ਉਲਟਾ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੀ ਹੈ, ਮੈਂ ਮਾਲਕਣ ਬਣ ਗਈ, ਮੈਂ ਰਾਣੀ ਬਣ ਗਈ। ਤਾਂ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਹਾਨੂੰ ਸਿਰਫ ਰੈਜ਼ੀਡੈਂਸ ਆਰਡਰ ਪ੍ਰੋਵਾਈਡ ਕਰਨੇ ਆ ਸੱਸ ਸਹੁਰਾ ਨੇ। ਜੇ ਤੁਹਾਡਾ ਹਸ- ਪਹਿਲੀ ਤਾਂ ਲਾਇਬਿਲਿਟੀ ਬਣਦੀ ਹੈ ਹਸਬੰਡ ਦੀ। ਹਸਬੰਡ ਤੋਂ ਤੁਸੀਂ ਮੇਨਟੇਨੈਂਸ, ਸਾਰੇ ਆਪਣੇ ਲੀਗਲ ਹੱਕ ਜੋ ਉਹਦੇ ਤੋਂ ਕਲੇਮ ਕਰ ਸਕਦੇ ਹੋ। ਜੇ ਬਾਈ ਚਾਂਸ ਤੁਹਾਡਾ ਹਸਬੰਡ ਨਹੀਂ ਹੈ, ਤੁਸੀਂ ਸੱਸ ਸਹੁਰੇ ਤੋਂ ਕਲੇਮ ਕਰਦੇ ਆ, ਤੇ ਜੇ ਸੱਸ ਸਹੁਰੇ ਨੂੰ ਲੱਗਦਾ ਹੈ ਕਿ ਨੂੰਹ ਸਾਡੀ ਦੇ ਕੰਪਲੇਂਟ ਤੇ ਕੰਪਲੇਂਟ ਦੇ ਕੰਪਲੇਂਟ ਤੇ ਕੰਪਲੇਂਟ, ਰੋਜ਼ ਥਾਣੇ, ਕਚਹਿਰੀਆਂ, ਪੁਲਿਸ, ਤਾਂ ਦੇਖੋ ਇੱਕ ਕਰੂਐਲਿਟੀ ਹੈ ਪੇਰੈਂਟਸ ਦੇ ਅਗੇਂਸਟ, ਉਹਨਾਂ ਦਾ ਜਿਹੜਾ ਮੈਂਟਲ ਪੀਸ ਹੈ ਉਹ ਜਾ ਰਿਹਾ। ਠੀਕ ਹੈ? ਇਹਦੇ ਲਈ ਉਹ ਕੀ ਕਰ ਸਕਦੇ ਆ? ਜੇ ਕੋਈ ਰੈਜ਼ੀਡੈਂਸ ਆਰਡਰ ਤੁਹਾਨੂੰ ਮਿਲਦੇ ਵੀ ਹੈ ਤਾਂ ਕੋਰਟ ਕੀ ਕਰਦੀ ਹੈ? ਡਾਇਰੈਕਸ਼ਨਸ ਦੇ ਦਿੰਦੀ ਹੈ ਕਿ ਜੇ ਤੁਸੀਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦੇ ਤਾਂ ਤੁਸੀਂ ਅਲੱਗ ਇਹਨੂੰ ਸਿਮਿਲਰ ਅਕੋਮੋਡੇਸ਼ਨ ਲੈ ਦਿਓ, ਉਹਦਾ ਖਰਚਾ ਤੁਸੀਂ ਚੱਕੋ ਤੇ ਇਹਨੂੰ ਅਲੱਗ, ਮਤਲਬ ਇਹਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਮੈਂਟਲ ਪੀਸ ਨਾਲ ਰਹੋ ਆਪਣੀ ਪ੍ਰਾਪਰਟੀ 'ਚ। ਠੀਕ ਹੈ? ਤੁਹਾਡੀ ਜਿਹੜੀ ਜ਼ਿੰਮੇਵਾਰੀ ਹੈ, ਲਾਇਬਿਲਿਟੀ ਹੈ ਬਹੂ ਨੂੰ ਰੱਖਣ ਦੀ। ਜੇ ਬੇਟਾ ਨਹੀਂ ਹੈ ਤਾਂ ਤੁਸੀਂ ਅਲੱਗ ਅਕੋਮੋਡੇਸ਼ਨ ਦੇ ਕੇ ਉਹਦਾ ਰੈਂਟ ਪੇ ਕਰਕੇ ਉਹਨੂੰ ਅਲੱਗ ਕਰ ਸਕਦੇ ਹੋ।
ਜੀ ਮੈਮ, ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਬਸ ਇਹੀ, ਸਾਰੇ ਮਿਲ ਕੇ ਪਿਆਰ ਨਾਲ ਰਹੋ, ਆਪਣੇ ਮਾਪੇ ਨੂੰ ਹੀ ਆਪਣਾ ਰੱਬ ਸਮਝੋ। ਦੇਖੋ, ਮਾਪੇ ਦੀ ਸੇਵਾ ਕਰ ਲਈ, ਸਭ ਸਵਰਗ ਨਰਕ ਇੱਥੇ ਹੀ ਆ, ਸਾਰੇ ਤੁਹਾਡੇ ਦੁੱਖੜੇ ਕੱਟ ਜਾਣੇ ਆ। ਮਾਪੇ ਤੇ ਉੱਤੇ ਕੋਈ ਨਹੀਂ। ਪੂਤ ਕਪੂਤ ਸੁਣੇ ਹੈ, ਮਾਤਾ ਸੁਣੀ ਨਾ ਕੁਮਾਤਾ। ਸੋ ਪੇਰੈਂਟਸ ਟੌਪ ਤੇ ਰੱਖੋ, ਗੁਰੂ ਔਰ ਪੇਰੈਂਟਸ ਦੀ ਰੀਸ ਕੋਈ ਨਹੀਂ ਕਰ ਸਕਦਾ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
ਜੀ ਦਰਸ਼ਕੋ, ਵਾਕਈ ਮੈਮ ਹੋਰਾਂ ਨੇ ਬਹੁਤ ਸੋਹਣੀ ਗੱਲ ਕੀਤੀ ਹੈਗੀ ਹੈ ਕਿ ਜਿਹੜਾ ਅਸੀਂ ਰੱਬ ਨੂੰ ਬਾਹਰ ਜਾ ਕੇ ਪੂਜਦੇ ਹਾਂ, ਜਿਹੜੇ ਸਾਡੇ ਘਰੇ ਰੱਬ ਬੈਠੇ ਜਾਨੀ ਸਾਡੇ ਮਾਤਾ ਪਿਤਾ ਹੈਗੇ, ਸਾਨੂੰ ਉਹਨਾਂ ਦੀ ਸੇਵਾ ਕਰ ਲੈਣੀ ਚਾਹੀਦੀ ਹੈ। ਕਹਿੰਦੇ ਕਿ ਜੇਕਰ ਅਸੀਂ ਬਜ਼ੁਰਗਾਂ ਦੀ ਸੇਵਾ ਕਰਦੇ ਹਾਂ, ਉਹਨਾਂ ਦੀ ਸਾਂਭ ਸੰਭਾਲ ਕਰਦੇ ਹੈਗੇ ਹਾਂ, ਤਾਂ ਸਾਡੇ ਕਰਮ ਜਿਹੜੇ ਆ ਉਹ ਚੰਗੇ ਹੁੰਦੇ ਆ ਤੇ ਅਸੀਂ ਵਧੀਆ ਜ਼ਿੰਦਗੀ ਨੂੰ ਜਿਉ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਵੇਖ ਕੇ ਤੁਹਾਨੂੰ ਬਹੁਤ ਚੰਗਾ ਲੱਗਾ ਹੋਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।